ਦੇਖੋ, ਬਿਲਕੁਲ ਅਸਲ ਦੇ ਵਿੱਚ ਇਹ ਸਰਕਾਰ, ਇੱਥੋਂ ਦਾ ਐਮਐਲਏ ਜਾਂ ਇੱਥੋਂ ਦੀ ਪੁਲਿਸ ਆ ਜਿਹੜੀ, ਉਹ ਉਸ ਪਾਲਤੂ ਕੁੱਤੇ ਵਾਲਾ ਕੰਮ ਕਰਦੇ ਨੇ ਜਿਹਨੂੰ ਰੋਟੀਆਂ ਪਾ ਕੇ ਜਿਹੜੇ ਮਾਲਕ ਨੇ ਪਾਲਿਆ ਹੁੰਦਾ, ਉਹ ਜਿਹਨੂੰ ਕਹਿੰਦਾ ਉਹਨੂੰ ਵੱਢਦਾ, ਉਹ ਉਹਦੇ ਤੇ ਭੌਂਕਦਾ। ਉਹੀ ਕੰਮ ਇਹਨਾਂ ਦਾ।
ਤੁਸੀਂ ਦੇਖ ਰਹੇ ਹੋ New Punjab TV ਤੇ ਸਾਡੇ ਨਾਲ ਨੇ ਮੁਕੇਸ਼ ਮਲੌਦ, ਤੇ ਆਪਾਂ ਜਿਹੜਾ ਚੰਦ ਭਾਨ ਦੇ ਮਸਲੇ ਤੇ ਕਾਂਡ ਵਾਪਰਿਆ, ਉੱਥੇ ਘਟਨਾ ਵਾਪਰੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਮੁਕੇਸ਼ ਜੀ, ਜਿਹੜੀ ਚੰਦ ਭਾਨ ਦੇ ਵਿੱਚ ਮਜ਼ਦੂਰਾਂ ਦੇ ਨਾਲ ਘਟਨਾ ਵਾਪਰੀ, ਉਹਨੂੰ ਕਿਵੇਂ ਦੇਖਦੇ ਹੋ?
ਇਹ ਅਸਲ ਦੇ ਵਿੱਚ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਤੇ ਉਹਨਾਂ ਚੋਣਾਂ ਦੇ ਵਿੱਚ ਜਿੰਨੇ ਐਸਸੀ ਸਰਪੰਚ ਖੜੇ ਕੀਤੇ ਜਾਂਦੇ ਨੇ, ਉਹ ਅਸਲ ਦੇ ਵਿੱਚ ਉਹਨਾਂ ਧਨਾੜ ਚੌਧਰੀਆਂ ਦੀ ਕੋਠੀ ਦੇ ਵਿੱਚੋਂ ਪੈਦਾ ਹੁੰਦੇ ਨੇ ਮੋਹਰ ਉਹਨਾਂ ਦੀ ਕੋਠੀ ਦੇ ਵਿੱਚੋਂ ਲੱਗਦੀ ਆ।
ਜੀ।
ਸਰਪੰਚ ਸਾਡੇ ਵਾਲਾ ਤਾਂ ਨਾਂ ਦਾ ਹੁੰਦਾ, ਪਰ ਇੱਥੋਂ ਦੇ ਸਰਪੰਚ ਨੇ ਇਸ ਗੱਲ ਦੀ ਜੁਰਤ ਕੀਤੀ ਵੀ ਉਹ ਪੜ੍ਹਿਆ ਲਿਖਿਆ ਸੀ, ਅਧਿਕਾਰਾਂ ਨੂੰ ਜਾਣਦਾ ਸੀ, ਤੇ ਉਹਨੇ ਕਿਹਾ ਵੀ ਤੁਹਾਡੀ ਕੋਠੀ 'ਚੋਂ ਮੋਹਰ ਨਹੀਂ, ਇਹ ਸਾਡੇ ਭਾਈਚਾਰੇ ਦੇ ਜਿਹੜਾ ਘਰਾਂ ਦੇ ਵਿੱਚੋਂ ਮੋਹਰ ਲੱਗੂਗੀ ਤੇ ਅਸੀਂ ਆਪਦੀ ਸਰਪੰਚੀ ਆਪ ਕਰਾਂਗੇ। ਇਸ ਗੱਲ ਦੀ ਵੱਡੀ ਤਕਲੀਫ ਸੀ, ਚਾਹੇ ਉਹ ਨਾਲੀ ਦਾ ਮੁੱਦਾ ਮੌਕੇ ਦਾ ਜਿਹੜਾ ਉਹ ਕਾਰਨ ਬਣਿਆ, ਪਰ ਅਸਲ ਰੜਕ ਇਸ ਗੱਲ ਦੀ ਸੀ ਵੀ ਜਿਹੜੇ ਲੋਕ ਹੁਣ ਤੱਕ ਸਾਡੇ ਕਹੇ ਤੇ ਬਹਿ ਜਾਂਦੇ ਸੀ, ਸਾਡੇ ਕਹੇ ਤੇ ਖੜ ਜਾਂਦੇ ਸੀ, ਹੁਣ ਇਹ ਮਰਜ਼ੀ ਕਰਨ ਲੱਗੇ। ਉਹ ਮਰਜ਼ੀ ਰੜਕੀ ਆ, ਔਰ ਉਸ ਮਰਜ਼ੀ ਨੂੰ ਵੀ ਕੋਈ ਹੋਰ ਨਾ ਜਿਹੜਾ ਇਸ ਪਾਸੇ ਵੱਲ ਨੂੰ ਵਧੇ, ਵੀ ਇਹਨਾਂ ਨੂੰ ਸਬਕ ਸਿਖਾਓ, ਐਵੇਂ ਦੀ ਜੁਰਤ ਕੋਈ ਹੋਰ ਨਾ ਕਰੇ। ਇਸ ਕਰਕੇ ਘਰਾਂ ਦੀ ਭੰਨ ਤੋੜ, ਔਰਤਾਂ, ਬੱਚੇ, ਬਜ਼ੁਰਗ ਬਿਨਾਂ ਕਿਸੇ ਨੂੰ ਦੇਖੇ ਇੰਨਾ ਬੇਕਿਰਕ ਹੋ ਕੇ ਜਿਹੜਾ ਜ਼ਬਰ ਢਾਇਆ ਗਿਆ, ਜਦ ਕਿ ਛੋਟਾ ਜਿਹਾ ਮਸਲਾ ਸੀ, ਇਹਨੂੰ ਗੱਲਬਾਤ ਰਾਹੀਂ ਨਜਿੱਠਿਆ ਜਾ ਸਕਦਾ ਸੀ, ਪਰ ਵੀ ਕੋਈ ਹੋਰ ਦੁਬਾਰਾ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਹੇ ਕਰੇ, ਇਸ ਕਰਕੇ ਇਹ ਜਿਹੜਾ ਜ਼ਬਰ ਆ ਉਹ ਸਾਡੇ ਲੋਕਾਂ ਦੇ ਉੱਤੇ ਢਾਇਆ ਗਿਆ।
ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਇਹ ਕਹਿੰਦੇ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਆਮ ਲੋਕਾਂ ਲਈ ਆ, ਆਮ ਲੋਕਾਂ ਲਈ ਕੰਮ ਕਰਦੀ ਆ, ਪਰ ਜ਼ਬਰ ਇੱਥੋਂ ਤੱਕ ਹੋਇਆ, ਕੀ ਕਹੋਗੇ?
ਇਹਨਾਂ ਦਾ ਹੀ ਐਮਐਲਏ ਆ ਜਿਹਦੇ ਇਸ਼ਾਰੇ ਦੇ ਉੱਤੇ ਇਹ ਸਾਰਾ ਕੁਝ ਵਾਪਰਿਆ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਨਾਂ ਰੱਖਣ ਨਾਲ ਆਮ ਲੋਕਾਂ ਦੀ ਨਹੀਂ ਬਣ ਜਾਂਦੀ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਸੰਤ ਰਾਮ ਉਦਾਸੀ ਦੇ ਗੀਤ ਗਾਏ ਜਾਂਦੇ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਕੰਮੀਆਂ ਦੇ ਵਿਹੜੇ ਦਾ ਸੂਰਜ ਜਿਹੜਾ ਅਸਤ ਹੋਇਆ ਪਿਆ, ਤੇ ਕਿਸੇ ਇਹਨਾਂ ਦੇ ਲੀਡਰ ਦਾ, ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਕੋਈ ਸਫਾਈ ਦੇ ਦਿੰਦਾ, ਉਹਦਾ ਇੱਕ ਬਿਆਨ ਤੱਕ ਨਹੀਂ ਆਇਆ। ਔਰ ਦਿੱਲੀ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਤਾ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਵੀ ਲੋਕ ਬਹੁਤਾ ਚਿਰ ਭੁਲੇਖੇ 'ਚ ਨਹੀਂ ਰਹਿੰਦੇ ਹੁੰਦੇ। ਲੋਕਾਂ ਨੂੰ ਸਮਝ ਆ ਗਈ ਵੀ ਇਹ ਆਮ ਊਮ ਦੀ ਇੱਕ ਗੱਲ ਹੀ ਆ, ਚੁਟਕਲਿਆਂ ਨਾਲ ਹੁਣ ਤੱਕ ਲੋਕਾਂ ਨੇ ਸਾਰ ਲਿਆ, ਪਰ ਹੁਣ ਸਮਝਦੇ ਨੇ ਲੋਕ। ਇਹਨਾਂ ਦੀ ਆਮ ਦੀ ਗੱਲ ਤਾਂ ਉਦੋਂ ਸਪਸ਼ਟ ਹੋ ਗਈ ਜਦੋਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨਾਲ ਜੱਫੀ ਦੀ ਫੋਟੋ ਆਉਂਦੀ ਆ ਤੇ ਮਜ਼ਦੂਰਾਂ ਨੂੰ ਜਿਹੜਾ ਪੰਜ ਪੰਜ ਵਾਰ ਮੀਟਿੰਗ ਦਾ ਟਾਈਮ ਦੇ ਕੇ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ। ਮੇਰੇ ਕੋਲੇ ਅੱਜ ਵੀ ਲਿਖਤੀ ਪ੍ਰੂਫ ਨੇ। ਆ ਤੇਈ ਤਰੀਕ ਨੂੰ ਇੱਕ ਪ੍ਰੋਟੈਸਟ ਤੋਂ ਬਾਅਦ ਇਹਨਾਂ ਦੀ ਗਵਰਨਮੈਂਟ ਦੀ ਸਬ ਕਮੇਟੀ ਟਾਈਮ ਦਿੰਦੀ ਆ, ਅੱਠ ਤਰੀਕ ਨੂੰ ਲੈਟਰ ਆਉਂਦਾ ਵੀ ਅੱਠ ਤਰੀਕ ਨੂੰ ਮੀਟਿੰਗ ਕਰਾਂਗੇ। ਸੱਤ ਦੀ ਰਾਤ ਨੂੰ ਫੇਰ ਮੈਸੇਜ ਆਉਂਦਾ, ਇੱਕ ਲੈਟਰ ਹੋਰ ਭੇਜਦੇ ਨੇ ਕਿ ਜੀ ਦਸ ਤਰੀਕ ਨੂੰ ਕਰਾਂਗੇ। ਦਸ ਤੋਂ ਪਹਿਲਾਂ ਹੀ ਫੇਰ ਲੈਟਰ ਆ ਜਾਂਦਾ ਕਿ ਸੋਲਾਂ ਤਰੀਕ ਨੂੰ ਕਰਾਂਗੇ। ਸੋਲਾਂ ਤੋਂ ਬਾਅਦ ਛੇ ਫਰਵਰੀ ਦਾ ਟਾਈਮ ਤੇ ਛੇ ਫਰਵਰੀ ਤੋਂ ਬਾਅਦ ਹੁਣ ਤੇਰਾਂ ਫਰਵਰੀ ਦਾ ਟਾਈਮ ਰੱਖਿਆ ਹੋਇਆ। ਪੰਜ ਲੈਟਰ ਅਫੀਸ਼ੀਅਲੀ ਇਹਨਾਂ ਦੇ ਪੰਜਾਬ ਸਰਕਾਰ ਵੱਲੋਂ ਆਏ ਹੋਏ ਨੇ। ਇਦੂੰ ਵੱਧ ਗੰਦ ਹੋਰ ਕੌਣ ਪਾ ਸਕਦਾ? ਕਿਉਂਕਿ ਉਹਨਾਂ ਨੂੰ ਲੱਗਦਾ ਵੀ ਦਲਿਤਾਂ ਨਾਲ, ਮਜ਼ਦੂਰਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਉਹਨਾਂ ਦਾ ਰਵੱਈਆ ਤਾਂ ਇੱਥੋਂ ਸਪਸ਼ਟ ਹੋ ਜਾਂਦਾ ਵੀ ਜਿਹੜੇ ਜਾਤ ਨੂੰ ਪਰਖ ਕੇ ਉਹਨਾਂ ਨਾਲ ਗੱਲਬਾਤ ਕਰਦੇ ਨੇ, ਜਿਹੜੇ ਜਾਤ ਨੂੰ ਪਰਖ ਕੇ, ਗਰੀਬ ਲੋਕਾਂ ਦੀ ਨੁਮਾਇੰਦਗੀ ਨੂੰ ਪਰਖ ਕੇ ਜਿਹੜਾ ਉਹਨਾਂ ਨਾਲ ਗੱਲਬਾਤ ਕਰਨ ਦਾ ਰਾਹ ਅਖਤਿਆਰ ਕਰਦੇ ਨੇ, ਉਹ ਆਮ ਗਰੀਬ ਲੋਕਾਂ ਖਾਤਰ ਕੀ ਕਰ ਸਕਦੇ ਨੇ?
ਮਲੌਦ ਜੀ, ਇੱਕ ਗੱਲ ਇਹ ਵੀ ਆ ਕਿ ਬੰਦਿਆਂ ਨੂੰ, ਗਰੀਬਾਂ ਨੂੰ ਪੈਸੇ ਦੇ ਪੱਖੋਂ ਦੇਖਿਆ ਜਾਂਦਾ ਜਾਂ ਜਾਇਦਾਦ ਦੇ ਪੱਖੋਂ ਦੇਖਿਆ ਜਾਂਦਾ, ਵੀ ਇਹਨਾਂ ਨਾਲ ਜਿਵੇਂ ਤੁਸੀਂ ਗੱਲ ਕੀਤੀ ਵੀ ਆਪਾਂ ਗੱਲ ਕਰਨੀ ਨਹੀਂ।
ਦੇਖੋ, ਬੜੀ ਸਪਸ਼ਟ ਗੱਲ ਆ, ਦੋ ਚੀਜ਼ਾਂ ਨੇ ਜਿਹੜੀਆਂ ਹਮੇਸ਼ਾ ਦੇਖੀਆਂ ਜਾਂਦੀਆਂ ਨੇ। ਜੇ ਇੱਕ ਪਾਸੇ ਗਰੀਬ ਲੋਕ ਹੋਣ, ਦੂਜੇ ਪਾਸੇ ਤਕੜਾ ਪੈਸੇ ਵਾਲਾ ਹੋਵੇ, ਤਾਂ ਸੌ ਬੰਦੇ ਦੀ ਗਰੀਬ ਦੀ ਨਹੀਂ ਸੁਣਦੇ, ਤਕੜੇ ਦੀ ਇੱਕ ਦੀ ਸੁਣਨਗੇ, ਪੈਸੇ ਵਾਲੇ ਦੀ। ਔਰ ਉਹਨਾਂ ਦੇ ਵਿੱਚ ਵੀ ਜੇ ਇੱਕ ਪਾਸੇ ਪੈਸੇ ਵਾਲਾ ਜ਼ਿਮੀਂਦਾਰ ਹੋਵੇ ਤੇ ਦੂਜੇ ਪਾਸੇ ਸੌ ਪੈਸੇ ਵਾਲਾ ਐਸਸੀ ਭਾਈਚਾਰੇ ਦਾ ਹੋਵੇ, ਤਾਂ ਉਸ ਜ਼ਿਮੀਂਦਾਰ ਦੀ ਸੁਣਨਗੇ, ਉਹ ਐਸਸੀ ਭਾਈਚਾਰੇ ਦੀ ਨਹੀਂ ਸੁਣਨਗੇ। ਇਸ ਲਈ ਜਾਤ ਤੇ ਜਮਾਤ ਦੋਨਾਂ ਨੂੰ ਪਰਖ ਕੇ ਫੇਰ ਗੱਲ ਕਰਦੇ ਨੇ। ਇਹਨਾਂ ਦੀ ਨੀਤ ਦੇ ਵਿੱਚ ਇਹ ਖੋਟ ਆ।
ਜਿਵੇਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਜਿਹੜੇ ਹੋਰ ਅ, ਅਵੈਧ ਧੰਦੇ ਨੇ ਉਹ ਬੰਦ ਕਰਾਂਗੇ, ਕੀ ਉਹ ਬੰਦ ਹੋ ਗਏ ਅੱਜ?
ਅਸਲ 'ਚ ਲੋਕ ਅਕਾਲੀ ਕਾਂਗਰਸੀਆਂ ਤੋਂ ਅੱਕੇ ਹੋਏ ਸੀ। ਉਹਨਾਂ ਦੇ ਵਿਰੋਧ ਦੇ ਵਿੱਚੋਂ ਉਹਨਾਂ ਨੂੰ ਇੱਕ ਆਸ ਦੀ ਕਿਰਨ ਇਹ ਲੱਗੀ ਸੀ, ਕਿਉਂਕਿ ਝੂਠ ਬੋਲਣ ਦੇ ਵਿੱਚ ਭਗਵੰਤ ਮਾਨ ਮਾਹਰ ਆ ਤੇ ਇਹਨੇ ਚੁਟਕਲੇ ਸੁਣਾ ਕੇ ਝੂਠ ਜਿੰਨਾ ਬੋਲ ਸਕਦਾ ਸੀ ਓਨਾ ਬੋਲ ਕੇ ਲੋਕਾਂ ਨੂੰ ਉਹਨਾਂ ਦੇ ਉੱਤੇ ਜਿਹੜਾ ਉਹਨਾਂ ਨਾਲ ਜ਼ਬਰ ਹੋ ਰਿਹਾ ਸੀ, ਜਿੰਨੇ ਲੋਕ ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਸੀ, ਉਹਦਾ ਫਾਇਦਾ ਉਠਾ ਕੇ ਉਸ ਚੀਜ਼ ਦੀ ਮੌਕਾ ਪ੍ਰਸਤੀ ਆ, ਉਸ ਚੀਜ਼ ਦਾ ਲਾਹਾ ਲਿਆ ਜਿਹਦੇ ਚੋਂ ਇਹ ਜਿੱਤ ਕੇ ਆ ਗਏ। ਇਹਨਾਂ ਨੂੰ ਤਾਂ ਜਿਮਨੀ ਚੋਣ ਜਦੋਂ ਸੰਗਰੂਰ ਦੀ ਹੋਈ ਆ, ਸਰਕਾਰ ਬਣਨ ਤੋਂ ਛੇ ਮਹੀਨੇ ਬਾਅਦ ਹੀ ਲੋਕਾਂ ਨੇ ਅਕਲ ਸਿਖਾਤੀ, ਜਦੋਂ ਸੰਗਰੂਰ ਦੀ ਐਮਪੀ ਦੀ ਸੀਟ ਤੋਂ ਜਿਮਨੀ ਚੋਣ ਵਾਲੀ ਤੋਂ ਇਹਨਾਂ ਦਾ ਜਿਹੜਾ ਐਮਪੀ ਸੀ ਉਹ ਹਰਾਇਆ ਲੋਕਾਂ ਨੇ। ਉਦੋਂ ਹੀ ਦੱਸਤਾ ਸੀ ਵੀ ਤੁਹਾਡੇ ਲਾਰੇ ਸਾਨੂੰ ਸਮਝ ਆਉਣ ਲੱਗ ਗਏ। ਔਰ ਇਹ ਸਾਫ਼ ਆ ਵੀ ਇਹ ਗੱਲਾਂ ਜ਼ਰੂਰ ਕਰਦੇ ਸੀ, ਚਾਹੇ ਉਹ ਵੀਆਈਪੀ ਕਲਚਰ ਦੀਆਂ ਹੋਣ, ਚਾਹੇ ਆਮ ਘਰਾਂ ਚੋਂ ਸਰਕਾਰ ਚਲਾਉਣ ਦੀ ਗੱਲ ਹੋਵੇ, ਨਾਂ ਰੱਖਦੇ ਨੇ ਹੁਣ ਵੀ ਸਰਕਾਰ ਆਪਕੇ ਦੁਆਰ।
ਜਦੋਂ ਉੱਥੇ ਮੀਟਿੰਗ ਕਰਨ ਜਾਂਦੇ ਆ, ਉੱਥੇ ਤਾਂ ਗੱਲਬਾਤ ਨਹੀਂ ਕਰਦੇ। ਸਰਕਾਰ ਦੁਆਰ ਕਿਹਦੇ ਆ ਫਿਰ? ਸਰਕਾਰ ਦੁਆਰ ਆ ਗਮਦੂਰ ਸਿੰਘ ਵਰਗਿਆਂ ਦੇ, ਜਿਨ੍ਹਾਂ ਤੋਂ ਮੋਟਾ ਫੰਡ ਆਉਂਦਾ, ਜਿਨ੍ਹਾਂ ਨੇ ਵੱਡੇ ਵੱਡੇ ਜ਼ਮੀਨ ਦੇ ਟੱਕ ਰੱਖੇ ਹੋਏ ਨੇ। ਆਮ ਲੋਕਾਂ ਦਾ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ।
ਜਿਵੇਂ ਮਜ਼ਦੂਰਾਂ ਤੇ ਅਠੱਤੀ ਚਾਲੀ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ, ਜੇ ਪ੍ਰਸ਼ਾਸਨ ਨਿਰਪੱਖ ਸੋਚਦਾ ਕਿ ਜਿਹੜਾ ਪੱਪੂ ਗਮਦੂਰ ਆ ਉਹ ਤੇ ਵੀ ਪਰਚਾ ਕੀਤਾ ਜਾ ਹੀ ਸਕਦਾ ਸੀ।
ਦੇਖੋ, ਬਿਲਕੁਲ ਅਸਲ ਦੇ ਵਿੱਚ ਇਹ ਸਰਕਾਰ, ਇੱਥੋਂ ਦਾ ਐਮਐਲਏ ਜਾਂ ਇੱਥੋਂ ਦੀ ਪੁਲਿਸ ਆ ਜਿਹੜੀ, ਉਹ ਉਸ ਪਾਲਤੂ ਕੁੱਤੇ ਵਾਲਾ ਕੰਮ ਕਰਦੇ ਨੇ ਜਿਹਨੂੰ ਰੋਟੀਆਂ ਪਾ ਕੇ ਜਿਹੜੇ ਮਾਲਕ ਨੇ ਪਾਲਿਆ ਹੁੰਦਾ, ਉਹ ਜਿਹਨੂੰ ਕਹਿੰਦਾ ਉਹਨੂੰ ਵੱਢਦਾ, ਉਹ ਉਹਦੇ ਤੇ ਭੌਂਕਦਾ। ਉਹੀ ਕੰਮ ਇਹਨਾਂ ਦਾ। ਹੁਣ ਗਮਦੂਰ ਤੋਂ ਲੱਖਾਂ ਰੁਪਈਆ ਫੰਡ ਲੈ ਕੇ ਉਹਦੇ ਖਿਲਾਫ ਇਹ ਕਿਵੇਂ ਚਲੇ ਜਾਂਦੇ? ਅਸਲ ਦੇ ਵਿੱਚ ਉਹਨਾਂ ਦੇ ਫੰਡਾਂ ਦੇ ਉੱਤੇ ਇਹਨਾਂ ਨੇ ਇਲੈਕਸ਼ਨਾਂ ਲੜੀਆਂ ਨੇ, ਉਹਨਾਂ ਦੇ ਫੰਡਾਂ ਦੇ ਸਿਰ ਤੇ ਇਹ ਕੋਠੀਆਂ ਕਾਰਾਂ ਬਣਾ ਰਹੇ ਨੇ, ਤੇ ਉਹਨਾਂ ਤੋਂ ਮੌਜ ਲੈ ਕੇ ਫਿਰ ਇਹ ਉਹਨਾਂ ਦੇ ਖਿਲਾਫ ਕਿਵੇਂ ਕਾਰਵਾਈ ਕਰ ਦਿੰਦੇ? ਅਸਲ ਦੇ ਵਿੱਚ ਇੱਥੋਂ ਦੇ ਆਮ ਆਦਮੀ ਪਾਰਟੀ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਬਿਲਕੁਲ ਉਸ ਕੁੱਤੇ ਵਾਲਾ ਰੋਲ ਅਦਾ ਕੀਤਾ, ਉਹਦੀ ਵਫਾਦਾਰੀ ਕੀਤੀ ਆ, ਉਹਨਾਂ ਲੋਕਾਂ ਨੂੰ ਦਰਕਨਾਰ ਕੀਤਾ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਇੱਥੇ ਤੱਕ ਲੈ ਕੇ ਆਂਦਾ।
ਜਿਵੇਂ ਤੁਸੀਂ ਮਜ਼ਦੂਰਾਂ ਦੀ ਗੱਲ ਕੀਤੀ, ਅੱਜ ਤੱਕ ਭਗਵੰਤ ਮਾਨ ਸਰਕਾਰ ਨੇ ਜਾਂ ਪਿਛਲੀਆਂ ਸਰਕਾਰਾਂ ਨੇ ਵੀ ਕੋਈ ਮਜ਼ਦੂਰਾਂ ਦੇ ਪੱਖ ਦੇ ਵਿੱਚ ਕੋਈ ਪਾਲਿਸੀਆਂ ਬਣਾਈਆਂ ਨੇ? ਜਿਵੇਂ ਮਜ਼ਦੂਰਾਂ ਤੇ ਕਰਜ਼ੇ ਨੇ, ਮਜ਼ਦੂਰਾਂ ਤੇ ਵੀ ਬਹੁਤ ਜ਼ਿਆਦਾ ਕਰਜ਼ੇ ਨੇ, ਜਾਂ ਉਹਨਾਂ ਦੇ ਘਰ ਨਹੀਂ ਚੰਗੇ, ਜਾਂ ਉਹਨਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਨਹੀਂ ਮਿਲਦੀ।
ਇਹਦੇ ਤੇ ਪਹਿਲੀ ਗੱਲ, ਤੁਸੀਂ ਜਿਹੜਾ ਮਰਜ਼ੀ ਚੈਨਲ ਦਾ ਇੰਟਰਵਿਊ ਭਗਵੰਤ ਮਾਨ ਦਾ ਕੱਢ ਕੇ ਦੇਖ ਲਓ, ਉਹਦੀ ਜ਼ਬਾਨ ਦੇ ਵਿੱਚੋਂ ਮਜ਼ਦੂਰ ਸ਼ਬਦ ਤੁਹਾਨੂੰ ਸੁਣਨ ਨੂੰ ਨਹੀਂ ਮਿਲੂਗਾ। ਜਦੋਂ ਦੀ ਸਰਕਾਰ ਬਣੀ ਆ, ਬਜਟ ਪੇਸ਼ ਹੋਇਆ, ਉਸ ਬਜਟ ਦੇ ਵਿੱਚ ਮਜ਼ਦੂਰਾਂ ਦਾ ਕਿਤੇ ਜ਼ਿਕਰ ਤੱਕ ਨਹੀਂ। ਨਵੀਂ ਖੇਤੀ ਨੀਤੀ ਬਣਾਈ ਆ, ਉਹਦੇ ਵਿੱਚ ਕਰਜ਼ੇ ਦੇ ਮਸਲੇ ਦੇ ਉੱਤੇ ਇਹ ਲਿਖਦੇ ਨੇ ਕਿ ਕਿਸਾਨੀ ਦਾ ਜਿਹੜਾ ਛੋਟੀ ਕਿਸਾਨੀ ਦਾ ਕਰਜ਼ਾ ਉਹ ਮਾਫ ਹੋਣਾ ਚਾਹੀਦਾ, ਔਰ ਉਹਦੇ ਨਾਲ ਮਜ਼ਦੂਰਾਂ ਵਾਲੇ ਮਾਮਲੇ ਤੇ ਕੀ ਲਿਖਦੇ ਨੇ ਕਿ ਇਹਨਾਂ ਤੋਂ ਜਿੰਨਾ ਕੁ ਉਗਰਾਇਆ ਜਾਂਦਾ ਉਹ ਉਗਰਾ ਲਓ, ਤੇ ਜਿੰਨਾ ਫਿਰ ਜਿੱਥੇ ਜਾ ਕੇ ਉਹਦਾ ਲੱਕ ਟੁੱਟਦਾ ਉਹ ਉਹਨੂੰ ਜਿਹੜਾ ਉਹ ਮਾਫੀ ਵਾਲੇ ਖਾਤੇ 'ਚ ਦੇਖ ਲਾਂਗੇ। ਇਹ ਤੋਂ ਉਹਨਾਂ ਦੀ ਨੀਅਤ ਸਪਸ਼ਟ ਹੁੰਦੀ ਆ। ਜੇ ਸਹਿਕਾਰੀ ਸਭਾ 'ਚ ਸਾਡੇ ਲੋਕ ਬੇਜ਼ਮੀਨੇ ਮੈਂਬਰ ਬਣਨ ਜਾਂਦੇ ਨੇ, ਉੱਥੇ ਮੈਂਬਰ ਨਹੀਂ ਬਣਾਉਂਦੇ। ਸਰਕਾਰ ਦਾ ਲੈਟਰ ਪਿਆ ਪਿਛਲੀ ਦਾ ਵੀ ਹੁਣ ਦਾ ਵੀ, ਬਈ ਇਹਨਾਂ ਨੂੰ ਨੌ ਹਜ਼ਾਰ ਰੁਪਏ ਦਾ ਕਰਜ਼ਾ ਬੇਜ਼ਮੀਨਿਆਂ ਨੂੰ ਦਿੱਤਾ ਜਾ ਸਕਦਾ, ਪਰ ਸੁਸਾਇਟੀ ਮੈਂਬਰ ਨਹੀਂ ਬਣਾਉਂਦੀ। ਇਹਦੇ ਤੇ ਇਹਨਾਂ ਦੀ ਅਫਸਰਸ਼ਾਹੀ, ਇਹਨਾਂ ਦੇ ਮੰਤਰੀ ਗੱਲ ਕਰਨ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਲੈਂਦੇ। ਉਹਦਾ ਮਤਲਬ ਕੀ ਆ ਵੀ ਮਜ਼ਦੂਰਾਂ ਨੂੰ ਕੋਈ ਕਰਜ਼ਾ ਨਹੀਂ ਮਿਲਣਾ ਚਾਹੀਦਾ, ਕੋਈ ਉਹਨਾਂ ਦੀ ਮਾਫੀ ਨਹੀਂ ਹੋਣੀ ਚਾਹੀਦੀ। ਉਲਟਾ ਚਾਰ ਸੌ ਚੁਤਾਲੀ ਸਕੂਲ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਬੰਦ ਕਰਨ ਜਾ ਰਹੇ ਨੇ ਵੀ ਇੱਥੇ ਵਿਦਿਆਰਥੀ ਘੱਟ ਨੇ। ਜਾਣੀ ਫਿਰ ਜਿਹੜਾ ਗਰੀਬ ਦਿਹਾੜੀਦਾਰ ਦਾ ਬੰਦਾ ਬੱਚਾ, ਉਹ ਜੇ ਪਿੰਡ ਦਾ ਸਕੂਲ ਨਹੀਂ ਹੋਊਗਾ, ਉਹਦੇ ਕੋਲ ਇਹ ਤਾਂ ਹੈ ਨਹੀਂ ਵੀ ਮੋਟਰਸਾਈਕਲ ਤੇ ਜਾਂ ਉਹ ਗੱਡੀ ਦੇ ਵਿੱਚ ਕਿਤੇ ਉਹ ਜਵਾਕ ਨੂੰ ਦੂਜੇ ਪਿੰਡ ਤੋਰ ਦੂ।
ਇਹਦਾ ਮਤਲਬ ਸਿੱਧਾ ਵੀ ਤੁਸੀਂ ਦਿਹਾੜੀ ਤੱਕ ਸੋਚੋ, ਤੁਸੀਂ ਪੜ੍ਹਾਈ ਵਾਲਾ ਰਾਹ ਛੱਡ ਦਿਓ। ਇਹ ਇਹ ਪ੍ਰੋਗਰਾਮ ਜ਼ਰੂਰ ਤਿਆਰ ਕੀਤਾ ਜਾ ਰਿਹਾ। ਇਹ ਨਹੀਂ ਕਿ ਬੱਚਿਆਂ ਵਾਸਤੇ, ਗਰੀਬਾਂ ਦੇ ਵਾਸਤੇ, ਮਜ਼ਦੂਰਾਂ ਲਈ ਕੋਈ ਉਹ ਐਵੇਂ ਦੀ ਸਕੀਮ ਲਿਆਉਣ ਵੀ ਤੁਹਾਨੂੰ ਪਿੰਡ 'ਚ ਸੁਵਿਧਾ ਹੋਊ। ਕੇਂਦਰ ਵੀ ਕੱਟਣ ਲੱਗਿਆ ਹੋਇਆ, ਪੰਜਾਬ ਵਾਲੇ ਵੀ ਕੱਟਣ ਲੱਗੇ ਹੋਏ ਨੇ। ਜਿਹੜੇ ਵਜ਼ੀਫੇ ਆਉਂਦੇ ਸੀ, ਸਕੀਮਾਂ ਸੀ, ਹੌਲੀ ਹੌਲੀ ਕਰਕੇ ਉਹ ਬੰਦ ਕਰਨ ਲੱਗੇ ਹੋਏ ਨੇ। ਇਹਨਾਂ ਨੇ ਉਦੋਂ ਵੱਧ ਗਾਹਾਂ ਜਾ ਕੇ ਸਕੂਲ ਬੰਦ ਕਰਨ ਵਾਲਾ ਹੀ ਫੈਸਲਾ ਲੈ ਲਿਆ। ਇਹ ਤੋਂ ਇਹਨਾਂ ਦੀ ਨੀਤ ਸਪਸ਼ਟ ਆ ਵੀ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦੇ ਬੱਚੇ ਨੂੰ ਕੋਈ ਐਜੂਕੇਸ਼ਨ ਨਾ ਹੋਵੇ, ਉਹ ਫਿਰ ਜਿਹੜਾ ਗੁਲਾਮੀ ਵਾਲੇ ਪਾਸੇ ਨੂੰ ਜਾਵੇ, ਇਹਨਾਂ ਦੇ ਖੇਤਾਂ 'ਚ ਦਿਹਾੜੀ ਕਰਨ ਵਾਲੇ ਪਾਸੇ, ਸੀਰੀ ਰਲਣ ਵਾਲੇ ਪਾਸੇ। ਪਰ ਇਹਨੂੰ ਲੋਕ ਨੇ ਜਿਹੜੇ ਪੰਜਾਬ ਦੇ ਉਹ ਬਰਦਾਸ਼ਤ ਨਹੀਂ ਕਰਨਗੇ, ਇਹਦਾ ਜਵਾਬ ਦੇਣਗੇ।
ਮਲੌਦ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਮਜ਼ਦੂਰਾਂ ਦੇ ਹੱਕ ਦੇ ਵਿੱਚ, ਮਜ਼ਦੂਰਾਂ ਦੇ ਪੱਖ ਦੇ ਵਿੱਚ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਤੁਸੀਂ ਆਪਦੇ ਚੈਨਲ ਰਾਹੀਂ ਜਿਹੜੀ ਮਜ਼ਦੂਰਾਂ ਦੀ ਆਵਾਜ਼ ਆ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਨਹੀਂ ਤਾਂ ਇਹ ਆ ਵੀ ਜਿਹੜਾ ਇੱਥੋਂ ਦਾ ਮੇਨ ਸਟ੍ਰੀਮ ਮੀਡੀਆ ਉਹ ਤਾਂ ਇਹਨਾਂ ਮੁਜ਼ਾਹਰਿਆਂ ਨੂੰ ਕਵਰ ਵੀ ਨਹੀਂ ਕਰਦਾ। ਇਸ ਕਰਕੇ ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਸ਼ੁਕਰੀਆ ਜੀ।